ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਪਿਛਲੇ ਕਈ ਦਿਨਾਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਜ਼ਰਬੰਦ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। ਜੀ ਹਾਂ, ਕਰੀਬ 2 ਘੰਟੇ ਇਹ ਪੁੱਛਗਿੱਛ ਕੀਤੀ ਗਈ ਹੈ ਤੇ ਮਜੀਠੀਏ ਦੇ ਨਾਲ ਲੈਂਡ ਮਿਸਿੰਗ ਮਾਮਲੇ ਨੂੰ ਲੈ ਕੇ ਪੁੱਛਗਿੱਛ ਕੀਤੀ ਗਈ। ਇਸ ਮੌਕੇ ਸਿੱਟ ਦੇ ਮੁਖੀ ਵਰੁਣ ਸ਼ਰਮਾ ਨੇ ਪ੍ਰੈਸ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਹੈ ਜਿਹੜਾ ਉਹ ਕਰ ਦਿੱਤਾ ਤੇ ਗੱਡੀਆਂ ਭਜਾ ਕੇ ਚੱਲਦੇ ਬਣੇ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਆ ਕਿ ਪ੍ਰੈਸ ਨੂੰ ਸਪੈਸ਼ਲ ਬੁਲਾਇਆ ਗਿਆ ਸੀ ਆ ਕਿ ਐਸਐਸਪੀ ਵਰੁਣ ਸ਼ਰਮਾ ਜਿਹੜੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਨਗੇ, ਪਰ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਐਸਐਸਪੀ ਵਰੁਣ ਸ਼ਰਮਾ ਸਿੱਟ ਦੇ ਮੁਖੀ ਨੇ ਤੇ ਉਹਨਾਂ ਦੇ ਵੱਲੋਂ ਵਿਕਰਮ ਮਜੀਠੀਆ ਦੇ ਨਾਲ ਪੁੱਛਗਿੱਛ ਕੀਤੀ ਹੈ ਤੇ ਕੀ ਗੱਲ ਹੋਈ ਹੈ, ਇਹ ਉੱਚ ਅਧਿਕਾਰੀਆਂ ਨੂੰ ਵੀ ਨਹੀਂ ਪਤਾ।
ਗੱਲ ਕੀ ਹੋਈ ਹੈ ਜੀ, ਜੇ ਕੁਝ ਪਤਾ ਲੱਗਿਆ ਜੀ?
ਸੀਨੀਅਰ ਅਫਸਰ ਜਿਹੜੇ ਸੀਗੇ ਉਹ ਕਰ ਰਹੇ ਸੀ, ਜਿਹੜਾ ਕਿ 2-2.5 ਘੰਟੇ ਦਾ ਉਹਨਾਂ ਦਾ ਕੁਝ।
ਮਿਲਣ ਕਿਹਨੂੰ ਆਏ ਸੀਗੇ ਜੀ ਅੰਦਰ?
ਮਜੀਠੀਆ ਸਾਹਿਬ ਦੀ ਚੱਲਦੀ ਸੀ।
ਠੀਕ ਹੈ।
ਸਿੱਟ ਆਈ ਸੀ, ਸਿੱਟ।
ਸਿੱਟ ਵਿੱਚ ਕੌਣ ਕੌਣ ਸ਼ਾਮਲ?
ਐਸਐਸਪੀ ਸਾਹਿਬ ਸੀ ਸਿੱਟ ਦੇ ਵਿੱਚ।
ਠੀਕ ਹੈ।
ਇੱਕ ਮਿੰਟ, ਕੋਈ ਗੱਲ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਪਿਛਲੇ ਕਈ ਦਿਨਾਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਜ਼ਰਬੰਦ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। ਜੀ ਹਾਂ, ਕਰੀਬ 2 ਘੰਟੇ ਇਹ ਪੁੱਛਗਿੱਛ ਕੀਤੀ ਗਈ ਹੈ ਤੇ ਮਜੀਠੀਏ ਦੇ ਨਾਲ ਲੈਂਡ ਮਿਸਿੰਗ ਮਾਮਲੇ ਨੂੰ ਲੈ ਕੇ ਪੁੱਛਗਿੱਛ ਕੀਤੀ ਗਈ। ਇਸ ਮੌਕੇ ਸਿੱਟ ਦੇ ਮੁਖੀ ਵਰੁਣ ਸ਼ਰਮਾ ਨੇ ਪ੍ਰੈਸ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਹੈ ਜਿਹੜਾ ਉਹ ਕਰ ਦਿੱਤਾ ਤੇ ਗੱਡੀਆਂ ਭਜਾ ਕੇ ਚੱਲਦੇ ਬਣੇ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਆ ਕਿ ਪ੍ਰੈਸ ਨੂੰ ਸਪੈਸ਼ਲ ਬੁਲਾਇਆ ਗਿਆ ਸੀ ਆ ਕਿ ਐਸਐਸਪੀ ਵਰੁਣ ਸ਼ਰਮਾ ਜਿਹੜੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਨਗੇ, ਪਰ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਐਸਐਸਪੀ ਵਰੁਣ ਸ਼ਰਮਾ ਸਿੱਟ ਦੇ ਮੁਖੀ ਨੇ ਤੇ ਉਹਨਾਂ ਦੇ ਵੱਲੋਂ ਵਿਕਰਮ ਮਜੀਠੀਆ ਦੇ ਨਾਲ ਪੁੱਛਗਿੱਛ ਕੀਤੀ ਹੈ ਤੇ ਕੀ ਗੱਲ ਹੋਈ ਹੈ, ਇਹ ਉੱਚ ਅਧਿਕਾਰੀਆਂ ਨੂੰ ਵੀ ਨਹੀਂ ਪਤਾ।
ਗੱਲ ਕੀ ਹੋਈ ਹੈ ਜੀ, ਜੇ ਕੁਝ ਪਤਾ ਲੱਗਿਆ ਜੀ?
ਸੀਨੀਅਰ ਅਫਸਰ ਜਿਹੜੇ ਸੀਗੇ ਉਹ ਕਰ ਰਹੇ ਸੀ, ਜਿਹੜਾ ਕਿ 2-2.5 ਘੰਟੇ ਦਾ ਉਹਨਾਂ ਦਾ ਕੁਝ।
ਮਿਲਣ ਕਿਹਨੂੰ ਆਏ ਸੀਗੇ ਜੀ ਅੰਦਰ?
ਮਜੀਠੀਆ ਸਾਹਿਬ ਦੀ ਚੱਲਦੀ ਸੀ।
ਠੀਕ ਹੈ।
ਸਿੱਟ ਆਈ ਸੀ, ਸਿੱਟ।
ਸਿੱਟ ਵਿੱਚ ਕੌਣ ਕੌਣ ਸ਼ਾਮਲ?
ਐਸਐਸਪੀ ਸਾਹਿਬ ਸੀ ਸਿੱਟ ਦੇ ਵਿੱਚ।
ਠੀਕ ਹੈ।
ਇੱਕ ਮਿੰਟ, ਕੋਈ ਗੱਲ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਪਿਛਲੇ ਕਈ ਦਿਨਾਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਜ਼ਰਬੰਦ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। ਜੀ ਹਾਂ, ਕਰੀਬ 2 ਘੰਟੇ ਇਹ ਪੁੱਛਗਿੱਛ ਕੀਤੀ ਗਈ ਹੈ ਤੇ ਮਜੀਠੀਏ ਦੇ ਨਾਲ ਲੈਂਡ ਮਿਸਿੰਗ ਮਾਮਲੇ ਨੂੰ ਲੈ ਕੇ ਪੁੱਛਗਿੱਛ ਕੀਤੀ ਗਈ। ਇਸ ਮੌਕੇ ਸਿੱਟ ਦੇ ਮੁਖੀ ਵਰੁਣ ਸ਼ਰਮਾ ਨੇ ਪ੍ਰੈਸ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਹੈ ਜਿਹੜਾ ਉਹ ਕਰ ਦਿੱਤਾ ਤੇ ਗੱਡੀਆਂ ਭਜਾ ਕੇ ਚੱਲਦੇ ਬਣੇ।
ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਹਾਂ ਕਿ ਪ੍ਰੈਸ ਨੂੰ ਸਪੈਸ਼ਲ ਬੁਲਾਇਆ ਗਿਆ ਸੀ ਕਿ ਐਸਐਸਪੀ ਵਰੁਣ ਸ਼ਰਮਾ ਜਿਹੜੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਨਗੇ, ਪਰ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਐਸਐਸਪੀ ਵਰੁਣ ਸ਼ਰਮਾ ਸਿੱਟ ਦੇ ਮੁਖੀ ਨੇ ਤੇ ਉਹਨਾਂ ਦੇ ਵੱਲੋਂ ਵਿਕਰਮ ਮਜੀਠੀਆ ਦੇ ਨਾਲ ਪੁੱਛਗਿੱਛ ਕੀਤੀ ਹੈ ਤੇ ਕੀ ਗੱਲ ਹੋਈ ਹੈ, ਇਹ ਉੱਚ ਅਧਿਕਾਰੀਆਂ ਨੂੰ ਵੀ ਨਹੀਂ ਪਤਾ।
ਗੱਲ ਕੀ ਹੋਈ ਹੈ ਜੀ, ਜੇ ਕੁਝ ਪਤਾ ਲੱਗਿਆ ਜੀ?
ਸੀਨੀਅਰ ਅਫਸਰਸ ਜਿਹੜੇ ਸੀਗੇ ਉਹ ਕਰ ਰਹੇ ਸੀ, ਜਿਹੜਾ ਕਿ 2-2.5 ਘੰਟੇ ਦਾ ਉਹਨਾਂ ਦਾ ਪੁੱਛ
ਤੇ ਮਿਲਣ ਕਿਹਨੂੰ ਆਏ ਸੀਗੇ ਜੀ ਅੰਦਰ?
ਮਜੀਠੀਆ ਸਾਹਿਬ ਤੋਂ ਚੱਲਦੀ ਸੀ।
ਠੀਕ ਹੈ।
ਸਿੱਟ ਆਈ ਸੀ, ਸਿੱਟ ਸਿੱਟ ਐਸਐਸਪੀ ਸਾਹਿਬ ਸੀ ਸਿੱਟ ਦੇ ਵਿੱਚ।
ਸਿੱਟ ਵਿੱਚ ਕੌਣ ਕੌਣ ਸ਼ਾਮਲ? ਠੀਕ ਹੈ।
ਇੱਕ ਮਿੰਟ, ਕੋਈ ਗੱਲ ਨਹੀਂ।